Thank you.
Ma'am, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਟਿਕਟ ਕਾਂਗਰਸ ਵੱਲੋਂ ਦਿੱਤੀ ਗਈ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵਾਹਿਗੁਰੂ ਦਾ ਸ਼ੁਕਰ ਅਦਾ ਕਰਦੀ ਹਾਂ ਕਿ ਇਹ ਉਹਨਾਂ ਨੇ ਮੈਨੂੰ ਇਸ ਜੋਗਾ ਬਣਾਇਆ ਕਿ ਪਾਰਟੀ ਮੇਰੇ ਉੱਪਰ ਵਿਸ਼ਵਾਸ ਕਰ ਸਕਦੀ ਹੈ। ਇਹਦੇ ਨਾਲ ਹੀ ਮੈਂ ਆਪਣੇ ਪਾਰਟੀ ਹਾਈ ਕਮਾਨ, ਉਹਨਾਂ ਸਾਰਿਆਂ ਨੇ ਜਿਨ੍ਹਾਂ ਨੇ ਮੇਰੇ ਉੱਪਰ ਵਿਸ਼ਵਾਸ ਜਤਾਇਆ, ਸਾਰਿਆਂ ਦਾ ਹੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਤੇ ਮੈਨੂੰ ਇਸ ਚੀਜ਼ ਦਾ ਯਕੀਨ ਹੈ ਕਿ ਹੁਸ਼ਿਆਰਪੁਰ ਜੋ ਹੈ ਉਹ ਮੈਨੂੰ ਇਸ ਮੁਕਾਮ ਤੇ ਜ਼ਰੂਰ ਪਹੁੰਚਾਏਗਾ ਕਿ ਮੈਂ ਉਹਨਾਂ ਦੇ ਮੁੱਦੇ ਅੱਗੇ ਤੱਕ ਲੈ ਕੇ ਜਾ ਸਕਾਂ।
ਜਿਹਨਾਂ ਨੂੰ ਟਿਕਟ ਨਹੀਂ ਮਿਲੀ, ਨਾਰਾਜ਼ ਹੋਏ ਆ, ਉਹਨਾਂ ਨੂੰ ਕੀ ਕਿੱਦਾਂ?
ਨਹੀਂ ਨਹੀਂ, ਨਾਰਾਜ਼ ਕੋਈ ਨਹੀਂ ਹੈ। ਦੇਖੋ, ਇਹ ਤਾਂ ਅਪਲਾਈ ਕਰਨਾ ਸਾਰਿਆਂ ਦਾ ਹੱਕ ਹੁੰਦਾ। ਟਿਕਟ ਪਾਰਟੀ ਨੇ ਇੱਕੋ ਨੂੰ ਦੇਣੀ ਹੈ, ਉਹ ਸਾਰਿਆਂ ਨੂੰ ਪਤਾ। ਸਾਰੇ ਇੰਨੇ ਸਾਲਾਂ ਤੋਂ ਪਾਰਟੀ ਨਾਲ ਕੰਮ ਕਰ ਰਹੇ ਆ, ਤਾਂ ਮੇਰੇ ਖਿਆਲ ਨਾਰਾਜ਼ਗੀ ਵਾਲੀ ਕੋਈ ਗੱਲ ਹੈ ਨਹੀਂ ਹੈ। ਜਿਹਦੇ ਨਾਲ ਵੋਲੰਟੀਅਰਸ ਹੈਗੇ ਆ, ਉਹ ਖੁਸ਼ ਆ, ਬਸ।